ਫੰਨਾ ਦੇ ਨਾਮ 'ਤੇ ਐਸ ਮੈਨੇਜਮੈਂਟ ਟਰਸਟ ਅਧੀਨ ਚਲਾਈ ਜਾ ਰਹੇ ਮਦਨ ਗੋਪਾਲ ਚੋਪੜਾ ਸਕੂਲ ਵਿਖੇ ਅੱਜ ਸਾਲਾਨਾ ਫੰਕਸ਼ਨ ਕਰਵਾਇਆ ਗਿਆ ਜਿਸ ਵਿੱਚ ਪਾਟਪਾ ਦੇ ਸੀਨੀਅਰ ਆਗੂ ਤਰਨ ਚੱਗ ਨੇ ਵੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਇਸ ਦੌਰਾਨ ਸਕੂਲ ਪ੍ਰਿੰਸੀਪਲ ਨੇ ਦੱਸਿਆ ਕਿ ਪਿਛਲੇ ਲਗਭਗ 7 ਸਾਲਾਂ ਤੋਂ ਇੱਥੇ ਇਹ ਫੰਕਸ਼ਨ ਨਹੀਂ ਹੋਇਆ ਇੱਕ ਨਵੀਂ ਟਰਸਟ ਵੱਲੋਂ ਇਹ ਫੰਕਸ਼ਨ ਕਰਵਾਇਆ ਗਿਆ ਹੈ ਇਸ ਮੌਕੇ ਮੈਨੇਜਮੈਂਟ ਦੇ ਪ੍ਰਧਾਨ ਸੰਜੀਪ ਕਤਮੀਜਾਂ ਨੇ ਦੱਸਿਆ ਕਿ ਕਾਫੀ ਸਾਲਾਂ ਤੋਂ ਫੰਕਸ਼ਨ ਨਾ ਹੋਣ ਕਾਰਨ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਨਹੀਂ ਹੋ ਰਿਹਾ ਸੀ ਕਿਉਂਕਿ ਪੜ੍ਹਾਈ ਦੇ ਨਾਲ ਅਜਿਹੇ ਕਾਰਜਾਂ ਤੇ ਵਿਭਾਗ ਲੈਣਾ ਜ਼ਰੂਰੀ ਹੁੰਦਾ ਹੈ। ਉਹਨਾਂ ਹੋਰ ਕੀ ਕਿਹਾ ਆਓ ਸੁਣਦੇ ਹਾਂ। ਨਨਵਾਜ ਬਹੁਤ ਖੁਸ਼ੀ ਹੋ ਰਹੀ ਹੈ ਵੀ ਸਾਡੇ ਸਕੂਲ ਦੇ ਵਿੱਚ ਅੱਜ ਐਪ੍ਰੋਕਸੀਮੇਟਲੀ 7 ਸਾਲ ਬਾਅਦ ਐਨਵਲ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਹੈ ਤੇ ਅਸੀਂ ਆਪਣੀ ਸਮੁੱਚੀ ਮੈਨੇਜਮੈਂਟ ਟੀਮ ਦਾ ਪ੍ਰਧਾਨ ਜੀ ਦਾ ਜਨਰਲ ਸੈਕਟਰੀ ਸਰ ਦਾ ਆਪਣੇ ਮੈਨੇਜਰ ਸ਼ਿਵਮ ਸਰ ਦਾ ਔਰ ਸਮੁੱਚੀ ਜਿਹੜੀ ਆਪਣੀ ਟੀਮ ਹੈ ਟੀਚਰਸ ਦੀ ਇਹਨਾਂ ਸਾਰਿਆਂ ਦਾ ਪੇਰੈਂਟਸ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਇਹ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਜਿਹੜੀ 800 ਦੀ ਸਟਰੈਂਥ ਹੈ ਉਹਦੇ ਵਿੱਚ ਮੋਰ ਥੈਨ 50% ਸਟੂਡੈਂਟਸ ਨੇ ਇਹਦੇ ਵਿੱਚ ਅੱਜ ਪਾਰਟਿਸਿਪੇਟ ਕੀਤਾ ਹੈ ਇਹ ਬੱਚਿਆਂ ਦੇ ਵਿੱਚ ਇੱਕ ਜਜ਼ਬਾ ਹੈ ਔਰ ਇੱਕ ਵੇਟ ਸੀ ਕਿ ਕਈ ਸਾਲਾਂ ਦੀ ਵੀ ਅਸੀਂ ਔਰ ਇਹਨੂੰ ਐਨਵਲ ਫੰਕਸ਼ਨ ਨੂੰ ਆਰਗੇਨਾਈਜ਼ ਕਰਵਾਈਏ ਤਾਂ ਕਿ ਸਾਡੇ ਸਕੂਲ ਦੇ ਵਿੱਚ ਜਿਹੜੇ ਪੇਰੈਂਟਸ ਨੇ ਤੇ ਕਿ ਉਹਨਾਂ ਨੂੰ ਵੀ ਬਹੁਤ ਅੱਛਾ ਲੱਗੇ ਕਿ ਉਹ ਇੱਕ ਪ੍ਰੈਸਟੀਜੀਅਸ ਸਕੂਲ ਦੇ ਵਿੱਚ ਬੱਚਿਆਂ ਨੂੰ ਆਪਣੀ ਐਜੂਕੇਸ਼ਨ ਦੇ ਰਹੇ ਆ ਇਹ ਪੜਾਈ ਦਾ ਇੱਕ 파ਟ ਹੈ ਕੋ-ਕਰਿਕੂਲਰ ਐਕਟੀਵਿਟੀਜ਼ ਅਕੈਡਮਿਕਸ ਦੇ ਵਿੱਚ ਐਕਸਲੈਂਸ ਜਿਹੜੀ ਇਸ ਸਕੂਲ ਦੇ ਵਿੱਚ ਹਮੇਸ਼ਾ ਆਂਦੀ ਰਹੀ ਹੈ ਔਰ ਕੋ-ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਦੇਣ ਲਈ ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਤੇ ਦੇ ਲਈ ਮੈਂ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਉਹਨਾਂ ਨੇ ਸਾਡੀ ਸਪੋਰਟ ਕੀਤੀ ਔਰ ਇਸ ਫੰਕਸ਼ਨ ਨੂੰ ਐਡੇ ਬੜੇ ਫੰਕਸ਼ਨ ਨੂੰ ਆਰਗੇਨਾਈਜ਼ ਕਰਨ ਲਈ ਸਾਨੂੰ ਆਪਣਾ ਪੂਰਾ ਸਾਥ ਦਿੱਤਾ ਥੈਂਕ ਯੂ ਸੋ ਮੱਚ ਸਰ ਸਾਡੇ ਸਕੂਲ ਦੇ ਵਿੱਚ ਫੀਸ ਡੈਫੀਨੇਟਲੀ ਅਦਰ ਸਕੂਲਾਂ ਨਾਲੋਂ ਬਹੁਤ ਘੱਟ ਹੈ ਔਰ ਟੋਟਲੀ ਇੰਗਲਿਸ਼ ਮੀਡੀਅਮ ਐਜੂਕੇਸ਼ਨ ਅਸੀਂ ਸਕੂਲ ਦੇ ਵਿੱਚ ਦੇ ਰਹੇ ਹਾਂ ਤੇ ਇਸ ਤੋਂ ਬਾਅਦ ਜਿਹੜੇ ਸਪੋਰਟਸ ਐਕਟੀਵਿਟੀਆਂ ਨੇ ਡੈਕਲੇਮੇਸ਼ਨ ਕੰਟੈਸਟ ਨੇ ਤੇ ਆਪਣੇ ਹਾਊਸ ਕੰਪੀਟੀਸ਼ਨਸ ਨੇ ਚਾਰ ਹਾਊਸਸ ਦੇ ਵਿੱਚ ਸਕੂਲ ਬਟਿਆ ਹੋਇਆ ਔਰ ਹਰ ਸੈਟਰਡੇ ਨੂੰ ਇੱਥੇ ਕੰਪੀਟੀਸ਼ਨਸ ਕਰਵਾਏ ਜਾਂਦੇ ਨੇ ਜਿਹੜੇ ਕਿ ਬੱਚੇ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਬਹੁਤ ਜ਼ਰੂਰੀ ਹੈ ਦੇਖੋ ਜੀ ਅੱਜ ਐਮਜੀਸੀਐਸ ਮਾਡਲ ਹਾਈ ਸਕੂਲ ਖੰਨਾ ਦਾ ਐਨੂਅਲ ਪ੍ਰਾਈਜ਼ ਡਿਸਟ੍ਰਿਬਿਊਸ਼ਨ ਫੰਕਸ਼ਨ ਹੈ ਦਰੋਹਰ 2025 ਔਰ ਇਹ 6 ਸਾਲ ਬਾਅਦ ਇਹ ਕੈਨਨਲ ਫੰਕਸ਼ਨ ਹੋਇਆ ਬੱਚਿਆਂ ਨੂੰ ਬੜੀ ਵੇਟ ਸੀ ਬੱਚੇ ਬੜਾ ਚਾਹਦੇ ਸੀ ਕਿ ਐਨੂਅਲ ਫੰਕਸ਼ਨ ਹੋਵੇ ਲੇਕਿਨ ਫੰਡਸ ਕ੍ਰਾਈਸਿਸ ਕਰਕੇ 6 ਸਾਲ ਤੋਂ ਨਹੀਂ ਹੋ ਪਾ ਰਿਹਾ ਸੀਗਾ ਲੇਕਿਨ ਪੈਸੇ ਇਕੱਠੇ ਕਿਤੇ ਡੋਨੇਸ਼ਨਸ ਲਿੱਤੀਆਂ ਖੰਨੇ ਸ਼ਹਿਰ ਦੇ ਦਾਨੀ ਪੁਰਸ਼ਾਂ ਤੋਂ ਬੜੇ ਪੈਸੇ ਲੈ ਕੇ ਆਂਦੇ ਤੇ ਫਿਰ ਘੱਟ ਪੈਸਿਆਂ ਦੇ ਵਿੱਚ ਫੰਕਸ਼ਨ ਕਰਨ ਦੀ ਕੋਸ਼ਿਸ਼ કરી ਔਰ ਬਹੁਤ ਵਧੀਆ ਫੰਕਸ਼ਨ ਹੋ ਰਿਹਾ ਹੈ ਪੇਰੈਂਟਸ ਵੀ ਖੁਸ਼ ਨੇ ਬੱਚੇ ਵੀ ਬਹੁਤ ਖੁਸ਼ ਨੇ ਕਿਉਂਕਿ ਜਿਹੜਾ ਕਲਚਰਲ ਆਈਟਮਸ ਹੈ ਜਾਂ ਕੋ- ਕਰਿਕੂਲਮ ਐਕਟੀਵਿਟੀਜ਼ ਨੇ ਉਹ ਪੜ੍ਹਾਈ ਤੋਂ ਇਲਾਵਾ ਬਹੁਤ ਜ਼ਰੂਰੀ ਨੇ ਬੱਚਿਆਂ ਨੂੰ ਐਕਸਪਲੋਰੇਸ਼ਨ ਹੁੰਦੀ ਹੈ ਉਹ ਆਪਣੇ ਟੈਲੈਂਟ ਨੂੰ ਐਕਸਪਲੋਰ ਕਰਦੇ ਨੇ ਔਰ ਇਨ ਫਿਊਚਰ ਉਹਨਾਂ ਨੇ ਕਿਸ ਰਸਤੇ 'ਤੇ ਜਾਣਾ ਹੈ ਉਹਨਾਂ ਨੂੰ ਇਹ ਵੀ ਪਤਾ ਚੱਲਦਾ ਕਿਉਂਕਿ ਉਹ ਜਿਹੜਾ ਆਪਣਾ ਰੈਕਗਨਾਈਜ਼ ਕਰਨਗੇ ਜਿਹੜਾ ਉਹਨਾਂ ਦਾ ਟੈਲੈਂਟ ਹੈ ਉਹ ਅੱਗੇ ਵੱਧ ਵੀ ਸਕਦਾ ਕੋਈ ਬਹੁਤ ਅੱਛਾ ਸਿੰਗਰ ਬਣੇਗਾ ਕੋਈ ਡਾਂਸਰ ਬਣੇਗਾ ਕੋਈ ਆਰਟਿਸਟ ਬਣੇਗਾ ਇਸ ਲਈ ਬਹੁਤ ਜ਼ਰੂਰੀ ਹੁੰਦੇ ਨੇ ਇਹ ਫੰਕਸ਼ਨ ਔਰ ਇਸ ਸਕੂਲ ਦੇ ਵਿੱਚ ਇਹ ਹੈ ਕਿ ਇਹ ਇੰਗਲਿਸ਼ మీడియం ਸਕੂਲ ਹੈ ਪੰਜਾਬ ਬੋਰਡ ਨਾਲ ਅਫੀਲੀਏਟਡ ਹੈ ਖੰਨੇ ਦਾ ਇਕਲੌਤਾ ਐਸਾ ਸਕੂਲ ਹੈ ਇਹ ਇੱਥੇ ਬਹੁਤ ਵਧੀਆ ਸਟਾਫ ਹੈ ਸਟਾਫ ਦੀ ਮਿਹਨਤ ਪ੍ਰਿੰਸੀਪਲ ਮੈਮ ਦੀ ਡੈਡੀਕੇਸ਼ਨ ਕਲਾਸ 4 EMPLOYES ਦੀ ਜਿਹੜੀ ਮਿਹਨਤ ਹੈ ਉਹ ਔਰ ਸਭ ਤੋਂ ਵੱਡੀ ਗੱਲ ਸਾਡੀ ਮੈਨੇਜਮੈਂਟ ਦੀ ਸਾਡੇ ਪ੍ਰਧਾਨ ਸੰਜੀਤ ਮੀਜਾਈ ਦੀ ਔਰ ਜਨਰਲ ਸੈਕਟਰੀ ਰਜੇਸ਼ ਢਾਲੀ ਜੀ ਦਾ ਮਤਲਬ ਫੁੱਲ ਅਸ਼ੀਰਵਾਦ ਜਿਹਦੀ ਬਦੌਲਤ ਅੱਜ ਇਹ ਫੰਕਸ਼ਨ ਹੋ ਸਕਿਆ ਔਰ ਇੰਨਾ ਵਧੀਆ ਸਰੂਪ ਦੇ ਵਿੱਚ ਆ ਸਕਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ ਔਰ ਲੋਕਾਂ ਤੱਕ ਸਾਡੀ ਗੱਲ ਨੂੰ ਪਹੁੰਚਾ ਲਈ ਇਸ ਫੰਕਸ਼ਨ ਨੂੰ ਲੋਕਾਂ ਤੱਕ ਪਹੁੰਚਾਣ ਲਈ ਤੁਸੀਂ ਆਪਣਾ ਕੰਮ ਕੀਤਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਅੱਜ ਜੋ ਐਮਜੀਸੀ ਐਸ ਮਾਡਰਨ ਹਾਈ ਸਕੂਲ ਦੇ ਵਿੱਚ ਜੋ ਇਹਨਾਂ ਫੰਕਸ਼ਨ ਰੱਖਿਆ ਗਿਆ ਹੈ ਇਹ ਕਾਫੀ ਸਮੇਂ ਬਾਅਦ 7 ਸਾਲ ਹੋયા ਨਹੀਂ ਔਰ ਉਸ ਤੋਂ ਬਾਅਦ ਇਸ ਵਾਰ ਸਾਡੀ ਜਦੋਂ ਦੀ ਮੈਨੇਜਮੈਂਟ ਆਈ ਹੈ ਬੜੀ ਮਿਹਨਤ ਕਰਕੇ ਬੱਚਿਆਂ ਦੀ ਤਿਆਰੀ ਪ੍ਰਿੰਸੀਪਲ ਸਾਹਿਬਾ ਉਹਨਾਂ ਦੇ ਨਾਲ ਵਾਈਸ ਪ੍ਰਿੰਸੀਪਲ ਔਰ ਸਾਰੇ ਸਟਾਫ ਨੇ ਮਿਲ ਕੇ ਮਿਹਨਤ ਕਰਵਾ ਕੇ ਅੱਜ ਇਸ ਫੰਕਸ਼ਨ ਨੂੰ ਲਿਖਿਆ ਔਰ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਕਿੰਨੀ ਚਹਿਲ ਪਹਿਲ ਹੈ ਇਹਨਾਂ ਦੇ ਪੇਰੈਂਟਸ ਕਿੰਨੇ ਉਤਸ਼ਾਹਤ ਤੁਸੀਂ ਸਵੇਰ ਦੇ ਫੰਕਸ਼ਨ ਦੇਖ ਰਹੇ ਹੋ ਬਹੁਤ ਅੱਛਾ ਫੰਕਸ਼ਨ ਹੋ ਰਿਹਾ ਔਰ ਜਿੱਤੇ ਮੈਂ ਆਪਣੇ ਵੱਲੋਂ ਉਹਨਾਂ ਬੱਚਿਆਂ ਨੂੰ ਜਿਹੜੇ ਪਾਰਟਿਸਪੇਟ ਕਰ ਰਹੇ ਆ ਅਪ ਸਾਡੇ 850 ਦੇ ਸਟੈਂਡਰਡ ਸਮਾ 450 450 ਵਿੱਚ ਪਾਰਟਿਸਿਪੇਟ ਕਰ ਰਿਹਾ ਇਹ ਬੜੀ ਵੱਡੀ ਇੱਕ ਪ੍ਰਾਪਤੀ ਹੈ ਸਕੂਲ ਵਾਸਤੇ ਕਿਉਂਕਿ ਸਟੇਜ ਤੇ ਜਾ ਕੇ ਪਰਫਾਰਮ ਕਰਨਾ ਬੱਚਿਆਂ ਵਾਸਤੇ ਵੱਡੀ ਗੱਲ ਹੈ ਕਿਉਂਕਿ ਆਮ ਆਲੇ ਸਮੇਂ ਦੇ ਵਿੱਚ ਜੇ ਆਪਾਂ ਸਟੇਜ ਤੇ ਪਰਫਾਰਮ ਨਹੀਂ ਕਰਦੇ ਤਾਂ ਜੋਤੂ ਬੱਚੇ ਹਨ ਉਹਨਾਂ ਨੇ ਅੱਗੇ ਮੱਲਾਂ ਮਾਣੀਆਂ ਪੜ ਕੇ ਕਿਸੇ ਨੇ ਚਾਰਟਡ ਅਕਾਊਂਟੈਂਟ ਬਣ ਮੈਂ ਕਿਸੇ ਨੇ ਵਕੀਲ ਬਣ ਮੈਂ ਕਿਸੇ ਨੇ ਡਾਕਟਰ ਬਣ ਮੈਂ ਕਿਸੇ ਨੇ ਆਈਏਐਸ ਕਮੀ ਹੈ ਕਿਸੇ ਨੇ ਆਈਪੀਐਸ ਜਾਣਾ ਔਰ ਜੱਜ ਜਵਾਨ ਬਣਨਾ ਔਰ ਉਹ ਜਸਟੇਜ ਤੇ ਪਰਫਾਰਮ ਕਰਦੇ ਆ ਆਪਣੀ ਸੰਸਕ੍ਰਿਤੀ ਨਾਲ ਵੀ ਜੋੜਦੇ ਆ ਔਰ ਉਸ ਤੋਂ ਲਾਗਾ ਜੋ ਸਾਡੇ ਇੱਥੇ ਅਕੈਡਮੀ ਗਿਆ ਉਹਦੇ ਵਿੱਚ ਵੀ ਆ ਨਾ ਮੱਲਾ ਮਾਰ ਕੇ ਆਪਣੇ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਦੇ ਆ ਤੁਸੀਂ ਵੀ ਅੱਜ ਸਾਡੇ ਸਕੂਲ ਦੇ ਵਿੱਚ ਕਵਰੇਜ ਕਮ ਆਇਓ ਤੁਹਾਡਾ ਵੀ ਬਹੁਤ ਬਹੁਤ ਵੈਲਕਮ ਹੈ ਕਿਉਂਕਿ ਤੁਹਾਡੇ ਮਾਦਮ ਨਾਲ ਇਹ ਜਿਹੜਾ ਸਾਡਾ ਸਕੂਲ ਦਾ ਜੋ ਬੱਚਿਆਂ ਦੀ ਪਰਫਾਰਮੈਂਸ ਹੈ ਔਰ ਜੋ ਇੰਨਾਂ ਰਿਪੋਰਟ ਹੈ ਪੂਰੇ ਸਾਲ ਦੀ ਕੀ ਅਸੀਂ ਬੱਚਿਆਂ ਦੇ ਕਿੰਨੇ ਸਾਡੇ ਸਟੂਡੈਂਟ ਨੇ ਪ੍ਰਾਪਤੀਆਂ ਕੀਤੀਆਂ ਚਾਹੇ ਅਕੈਡਮੀ ਚਾਹੇ სპੋਰਟਸ ਹੈ ਚਾਹੇ ਆਪਣਾ ਜੋ ਸੰਸਕ੍ਰਿਤੀ ਹੈ ਆਪਣਾ ਫੰਕਸ਼ਨ ਜੋ ਕਰਦੇ ਹਨ ਕਿਤੇ ਵੀ ਲੁਧਿਆਣੇ ਜਿਨ੍ਹਾਂ ਨੇ ਭਾਤੇ ਪੰਜਾਬ ਲੈਵਲ ਤੇ ਮਲਾ ਮਾਰ ਰਹੇ ਸਾਡੇ ਬੱਚੇ ਤੁਹਾਡਾ ਇਤਿਹਾਨ ਤੇ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਮੇਰੀ ਪੂਰੀ ਮੈਨੇਜਮੈਂਟ ਨਾਲ ਕੜੀਆ ਜਨਰਲ ਸੈਕਟਰੀ ਸਾਹਿਬ ਵਾਈਸ ਪ੍ਰਧਾਨ ਸਾਹਿਬ ਸੈਕਟਰੀ ਰਮਬੀਸ਼ ਵੀਰ ਜੀ ਪੰਪੀ ਜੀ ਸੈਕਟਰੀ ਅਰ ਸ਼ਿਵਮ ਮੇਦੀ ਜੀ ਜੋ ਕਿ ਸਕੂਲ ਦੇ ਸੈਕਟਰੀ ਨੇ ਮੈਂ ਉਹਨਾਂ ਵੱਲੋਂ ਵੀ ਤੁਹਾਡਾ ਦਿੱਤੇ ਧੰਨਵਾਦ ਕਰਦਾ ਤੇ ਪੇਰੈਂਟਸ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਇਸ ਕਾਬਰ ਬਣਾਇਆ ਸਾਡੇ ਸਕੂਲ ਦੇ ਵਿੱਚ ਐਡਮਿਸ਼ਨ ਦਵਾਈ ਤੇ ਮੈਂ ਕਹਾਂਗਾ ਕਿ ਆਮ ਹਲੇ ਸਮੇਂ ਇਹ ਸਕੂਲ ਜੋ ਬਣਾ ਕਾਟੇ ਚੱਲੇ ਆ ਰਹੇ ਨੇ ਔਰ ਪ੍ਰੋਫਿਟ ਲਈ ਅੰਦਰ ਔਰ ਆਮਦਨ ਦੇ ਸਮੇਂ ਵਿੱਚ ਹੋਰ ਆਦੀ ਹੈ ਜਿਹੜੀ ਤਰੱਕੀ ਅਸੀਂ ਕਰਾਂਗੇ ਧੰਨਵਾਦ ਜੈ ਹਿੰਦ ਬਾਗਲਾ ਦੀ ਮੈਂ ਇੰਨਾ ਵਧੀਆ ਸਕੂਲ ਲੈਂਦੀ ਹੈ ਚੀ ਸੰਸਾ ਖੰਨਾ ਦੇ ਅੰਦਰ এডਿਕੇਸ਼ਨ ਦੀ ਫੀਲਡ ਚ ਇਸ ਤਰੀਕਾ ਕੰਮ ਕਰ ਰਹੇ ਨੇ ਪੰਜਾਬੀ ਸਭਿਆਚਾਰ ਪੰਜਾਬੀਅਤ ਪੰਜਾਬੀ ਭਾਈਚਾਰਾ ਉਹ ਇੱਕ ਮੀਨਾਰਾ ਬਣ ਕੇ ਕੰਮ ਕਰ ਰਹੇ ਮੈਂ ਵਧਾਈ ਦੇਣਾ ਤੁਮੇ ਜਾਜੀ ਨੂੰ ਸੂਰਜੀ ਨੂੰ ਇਹਨਾਂ ਦੀ ਸਾਰੀ ਟੀਮ ਨੂੰ ਪ੍ਰਿੰਸੀਪਲ ਮੈਡਮ ਨੂੰ ਕਿ ਇਹ ਸਮਾਜ ਦਾ ਬਹੁਤ ਵੱਡਾ ਕੰਮ ਹੈ এডਿਕੇਸ਼ਨ ਔਰ ਇੱਕ ਮਿਸ਼ਨਰੀ ਸਪਿਰਟ ਨਾਲ এডਿਕੇਸ਼ਨ ਦੇਣਾ ਔਰ ਸਮਾਜ ਦੇ ਅਲੱਗ-ਅਲੱਗ ਵਰਗ ਚਾਹੇ ਉਹ ਫਾਈਨੈਂਸ਼ਲੀ ਵੀਕ ਹੈ ਉਹਦਾ ਵੀ ਧਿਆਨ ਰੱਖਣਾ ਉਹਨਾਂ ਦੇ ਅਕੇ ਲੈਣਾ ਮੈਂ ਦੇਖਿਆ ਮੈਂ ਬੜਾ ਆਪਣੇ ਆਪ ਨੂੰ ਖੁਸ਼ ਕਰ ਰਿਹਾ ਹਾਂ ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ ਮੈਂ ਰਾਜ ਗਲਕਰਦਾ ਰਿਹਾ ਸੀ ਕਿ ਬਹੁਤ ਅੱਛਾ ਕੰਮ ਬੱਚਿਆਂ ਨੇ ਕੀਤਾ ਹੈ ਉਹਨਾਂ ਬੱਚਿਆਂ ਦਾ ਉਹ ਛੋਟੀ ਜੀ ਸ਼ੀਲਡ ਉਹਨਾਂ ਦੀ ਲਾਈਫ ਬਦਲ ਗਈ ਹੈ ਉਹ ਪ੍ਰੋਗਰਾਮ ਕਈ ਬੱਚਿਆਂ ਦੀ ਜ਼ਿੰਦਗੀ ਬਦਲਦਾ ਲੋਕ ਪ੍ਰੇਰਨਾ ਲੈਂਦੇ ਕਿ ਬਦਲਦੀ ਹੈ ਜਿਸ ਅਮੀਰ ਤੁਸਾ ਉਹ ਜੇ এডਿਕੇਸ਼ਨ ਦੀ ਗੱਲ ਕਰੀਏ ਸਟੇਟ ਗਵਰਨਮੈਂਟ ਕਲੇਮ ਕਰਦੀ ਹੈ ਕਿ ਅਸੀਂ এডਿਕੇਸ਼ਨ ਦੇ ਵਿੱਚ ਇੰਨਾ ਜ਼ਿਆਦਾ ਪੋਲਿਟਿਕਲ ਗੱਲ ਨਾ ਕਰੀਏ ਜ਼ਿਆਦਾ এডਿਕੇਸ਼ਨ ਪਾਲਿਸੀ ਦੀ ਗੱਲ ਹੀ ਕਰੀਏ ਕਿ ਜਿਹੜੇ ਉਹ ਕਹਿੰਦੇ ਬਾਕੀ ਸਟੇਟਾਂ ਅੱਛਾ ਜੀ ਪਹਿਲੀ ਵਾਰੀ ਦੇਸ਼ ਦੇ ਅੰਦਰ ਭਾਰਤੀ ਸੋਚ ਵਾਲੀ এডਿਕੇਸ਼ਨ ਪਾਲਿਸੀ ਸੀ ਲੈ ਕੇ ਆਈ ਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹਦੇ ਅੰਦਰ ਸਾਡੀ ਆਪਣੀ ਭਾਸ਼ਾ 'ਚ ਅਸੀਂ ਸਾਇੰਸ ਪੜ ਸਕੀ ਡਾਕਟਰੀ ਆਪਣੀ ਭਾਸ਼ਾ ਆਪਣੀ ਮਾਂ ਬੋਲੀ ਤੇ ਪੜ ਸਕਦੇ ਇਹ ਬਹੁਤ ਵੱਡਾ ਸ਼ਲਾਘਾਯੋਕ ਕੰਮ ਹੈ ਔਰ ਅਸੀਂ ਸਾਡੀ ਐਜੂਕੇਸ਼ਨ ਗੁਲਾਮੀ ਦੀ ਦਾਸਤਾਨ ਨਹੀਂ ਸ਼ੋਰ ਹੈ ਔਰ ਵੀਰਤਾਪੂਰਨ ਹੋਣੀ ਚਾਹੀਦੀ ਔਰ ਉਸੇ ਕਰਕੇ ਮੋਦੀ ਨੇ ਇਹ ਸ਼ੁਰੂਆਤ ਕੀਤੀ ਇਹ ਐਜੂਕੇਸ਼ਨ ਪਾਲਸੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਲੈ ਕੇ ਆਏ ਇਹ ਜਿੱਥੇ ਸਾਡੀ ਮਦਰ ਟੰਗ 'ਚ ਸਾਨੂੰ ਪੜਨ ਦਾ ਮੌਕਾ ਮਿਲੇਗਾ ਸਾਨੂੰ ਮੌਕਾ ਮਿਲ ਰਿਹਾ ਕਿ ਅਸੀਂ ਇਸ ਤਰ੍ਹਾਂ ਸਵਿਚ ਆਫ ਕਰਕੇ ਦੁਬਾਰਾ ਪੜ ਸਕਨੇ ਹੈ ਕਿਸ ਤਰ੍ਹਾਂ ਜੀ ਸਟ੍ਰੀਮ ਚੇਂਜ ਕਰ ਸਕਨੇ ਇੱਕ ਆਧੁਨਿਕ ਨਾਗਰਿਕ এডਿਊਕੇਸ਼ਨ ਦੇ ਨਾਲ ਜਿਹੜਾ ਹੱਥਾਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਹੈ ਪ੍ਰਧਾਨ ਮੰਤਰੀ ਮੋਦੀ ਜੀ ਨੇ 2014 ਚ ਸਕਿਲਿੰਗ ਨੂੰ ਦੇਸ਼ ਦੀ ਸਿੱਖਿਆ ਨਾਲ ਜੋੜਿਆ ਹੈ ਔਰ ਆ ਜੋ ਸਕਿਲਿੰਗ ਇੱਕ ਆਪਣੇ ਆਪ ਇੱਕ ਵੱਡਾ ਸੈਕਟਰ ਬਣਿਆ ਜਿਸ ਨੇ ਦੇਸ਼ ਚ ਕਰੋਨਾ ਲੋਕਾਂ ਨੂੰ ਕਰੋਨਾ ਲੋਕਾਂ ਨੂੰ ਕਰਮਸ਼ੀਲ ਬਣਾਇਆ ਕੋਰੋਨਾ ਹੱਥਾਂ ਨੂੰ ਔਜ਼ਾਰ ਇਸ ਤਰ੍ਹਾਂ ਚਲਾਣਾ ਉਹ ਸਿਖਾਤਾ ਔਰ ਉਹ ਹੁਨਰਮੰਦ ਹੋਏ ਨੇ ਜਿਹੜੇ ਕਿ 30 ਦੀ ਤਰ੍ਹਾਂ ਚ ਪਾਰਟਿਸਪੇਟ ਕਰ ਰਹੇ ਹੈ ਔਰ ਰਾਜ ਭਾਰਤ ਦੁਨੀਆ ਦੀ ਸਭ ਤੋਂ ਤੇਜ਼ ਨਵਦਨ ਅਲੀਅਰ ਤਰਸਦਾ ਅਸੀਂ 8% ਦੇ ਆਸਵਾ ਸਾਡੇ ਜੀਡੀਪੀ ਰਹਿ ਗਈ ਜਿਹੜੀ ਕਿ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਵੱਧ ਹੈ ਜਿਹੜੇ ਆਪਣੇ ਆਪ ਨੂੰ ਬਹੁਤ ਵਿਕਸਿਤ ਰਾਸ਼ਟਰ ਗਿਣਦੇ ਨੇ 2% ਦੇ ਆਸ-ਪਾਸ ਕੋੰਦੇ ਐਸੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੁਪਨਾ ਵਿਕਸਿਤ ਭਾਰਤ ਨੂੰ ਨਿਸ਼ਚਿਤ ਪੂਰਾ ਹੋਵੇ ਥੈਂਕ ਯੂ